ਜਾਣ ਲੱਗਾ ਤੇ ਮੰਗਤਾ ਹਾਂ ਹੁੰਦਾ ਰਾਜਾ ਬਣੀ ਫਿਰਦਾ, ਜਾਣ ਲੱਗਾ ਨਾ ਮੇਰੀ ਅਰਦਾਸ ਕਰ ਲੋ, ਤਰਲਾ ਕਰਦਾ ਹਾਂ, ਮਿੰਨਤ ਕਰਦਾ ਹਾਂ, ਤੇ ਹੁਣ ਆ ਕੇ ਕਹਿਣਾ ਮੈਂ ਦੱਸ ਕੀ ਚਾਹੀਦਾ, ਤੂੰ ਰਾਜਾ ਕਦੋਂ ਦਾ ਬਣ ਗਿਆ। ਘੋੜੇ ਤੋਂ ਉਤਰ ਕੇ ਬੰਦਨਾ ਕੀਤੀ, ਕਹਿਣ ਲੱਗਾ ਮਾਫ ਕਰ ਦਿਓ, ਮੱਤ ਮਾਰੀ ਜਾਂਦੀ ਹੈ ਕਦੇ ਕਦੇ ਬੰਦੇ ਦੀ, ਭੁੱਲ ਕਰਕੇ ਬੈਠਾ। ਉਹਨੇ ਕਿਹਾ ਰਾਜੇ ਮੈਂ ਨਹੀਂ, ਰਾਜੇ ਤੁਸੀਂ ਹੋ। ਸਤਿਗੁਰੂ ਰਾਜੇ ਨੇ, ਸਤਿਗੁਰਾਂ ਨੇ ਤੁਹਾਨੂੰ ਰਾਜੇ ਬਣਾਇਆ, ਤੁਸੀਂ ਗੁਰੂ ਕੀ ਬਾਣੀ ਨਾਲ ਜੁੜੇ ਹੋ। ਅਸਲ ਇਹੀ ਗੱਲ ਸਮਝਾਈ, ਜਿਸ ਨਾਮ ਹਿਰਦੈ ਸੋਈ ਵਡ ਰਾਜਾ। ਸਤਿਗੁਰੂ ਪਾਤਸ਼ਾਹ ਜੀ ਨੇ ਅਗਲੀ ਪੰਕਤੀ ਦੱਸਿਆ ਹੈ,
ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ।
ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਹਦੇ ਹਿਰਦੇ ਵਿੱਚ ਨਾਮ ਹੈ ਉਹਦੇ ਸਾਰੇ ਕਾਰਜ ਪੂਰੇ ਹੁੰਦੇ ਹਨ।
ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ।
ਜਿਹਨੂੰ ਨਾਮ ਪ੍ਰਾਪਤ ਮਿਲ ਗਿਆ, ਜਿਹਨੂੰ ਨਾਮ ਦੀ ਦਾਤ ਮਿਲ ਗਈ, ਉਹਨੂੰ ਕਰੋੜਾਂ ਧਨ ਮਿਲ ਗਿਆ ਹੈ।
ਨਾਮ ਬਿਨਾ ਜਨਮ ਬਿਰਥਾ ਜਾਏ।
ਜੀਵਨ ਅੰਦਰ ਰੱਬ ਦੀ ਯਾਦ ਨਹੀਂ ਹੈ ਤੇ ਜਨਮ ਬਿਰਥਾ ਜਾਂਦਾ ਹੈ, ਵਿਅਰਥ ਚਲਾ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਨਾਮ ਬਿਨਾ ਜੋ ਪਹਿਰੇ ਖਾਏ, ਜੋ ਕੂਕਰ ਜੂਠਨ ਮੈਂ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜੋ ਮਿਰਤਕ ਮਿਥਿਆ ਸ਼ਿੰਗਾਰ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਨਾਮ ਜੇ ਨਹੀਂ ਜੀਵਨ ਅੰਦਰ, ਬਾਕੀ ਜੋ ਫਿਰ ਵਿਹਾਰ ਕੀਤਾ, ਕੰਮ ਜ਼ਿੰਦਗੀ ਦੇ ਕੀਤੇ ਨੇ ਜਾਂ ਆਪਣਾ ਕਾਰੋਬਾਰ ਕੀਤਾ ਹੈ, ਕਿਰਤ ਕੀਤੀ, ਜੋ ਵੀ ਕੁਝ ਕੀਤਾ, ਫਿਰ ਇਦਾਂ ਜਿਵੇਂ ਮੁਰਦੇ ਨੂੰ ਸ਼ਿੰਗਾਰ ਕੀਤਾ ਹੋਵੇ। ਨਾਮ ਬਿਨਾ ਜਨਮ ਬਿਰਥਾ ਜਾਏ, ਨਾਮ ਬਿਨਾ ਜਨਮ ਜਿਹੜਾ ਫਿਰ ਬਿਰਥਾ ਜਾਂਦਾ ਹੈ।
ਤਿਸ ਸਾਲਾਹੀ ਜਿਸ ਹਰ ਤਨ ਰਾਸ।
ਉਹਨੂੰ ਸਲਾਹ, ਉਹਦੀ ਸਿਫਤ ਕਰ ਜਿਹਦੇ ਕੋਲ ਸਾਰਾ ਧਨ ਹੈ, ਸਭ ਰਾਸ ਪੂੰਜੀ ਹੈ।
ਸੋ ਵਡ ਭਾਗੀ ਜਿਸ ਗੁਰ ਮਸਤਕ ਹਾਥ।
ਉਹੀ ਵੱਡਿਆਂ ਭਾਗਾਂ ਵਾਲਾ ਹੈ ਜਿਸ ਦੇ ਉੱਤੇ ਗੁਰੂ ਸਾਹਿਬ ਦਾ ਹੱਥ ਹੈ।
ਰਹਾਉ।
ਸ਼ਬਦ ਦਾ ਰਹਾਉ ਵਿਸ਼ਰਾਮ ਬਖਸ਼ਿਸ਼ ਕਰਕੇ ਅਗਲੀਆਂ ਪੰਕਤੀਆਂ ਉਚਾਰਨ ਕਰਦੇ ਮਹਾਰਾਜ।
ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਣਾ।
ਜਿਹਦੇ ਹਿਰਦੇ ਵਿੱਚ ਨਾਮ ਹੈ ਨਾ, ਉਹਦੀ ਕਰੋੜਾਂ ਸੈਨਾ ਹੈ, ਬੜੀ ਤਗੜੀ ਤਗੜੀ ਸੈਨਾ ਉਹਦੇ ਕੋਲ। ਹੁਣ ਇੱਥੇ ਤਾਂ ਗੱਲ ਬੜੀਆਂ ਵਿਚਾਰਾਂ ਮੰਗਦੀ ਹੈ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ, ਉਹਦੇ ਕੋਟ ਮੈਨੇ ਕਿਲੇ ਵੀ ਕਈ ਹਨ, ਉਹਦੀ ਸੈਨਾ ਵੀ ਬੜੀ ਹੈ। ਇਹਨੂੰ ਅਧਿਆਤਮਿਕ ਤੌਰ ਤੇ ਦੇਖੀਏ ਜਿਹਦੇ ਅੰਦਰ ਨਾਮ ਹੈ ਉਹਦਾ ਸਰੀਰ ਰੂਪੀ ਕਿਲਾ ਹੈ। ਸਰੀਰ ਉੱਪਰ ਕਿਲੇ ਦੇ ਅੰਦਰ ਦੈਵੀ ਗੁਣ ਉਹਦੀ ਸੈਨਾ ਹੈ। ਚੰਗੀਆਂ ਵਿਚਾਰਾਂ, ਚੰਗੇ ਫੁਰਨੇ, ਚੰਗੇ ਗੁਣ ਉਹਦੀ ਸੈਨਾ ਹੈ। ਸੈਨਾ ਚੰਗੀ ਹੋਵੇ ਤੇ ਰਾਜੇ ਦਾ ਰਾਜ ਕਾਇਮ ਰਹਿੰਦਾ। ਜੇ ਰਾਜਾ ਅਣਜਾਣ ਵੀ ਹੋਵੇ ਤੇ ਵਿੱਚ ਸਿਪਾਹੀ ਚੰਗੇ ਹੋਣ, ਸਲਾਹਕਾਰ ਚੰਗੇ ਹੋਣ, ਵਜ਼ੀਰ ਸਿਆਣੇ ਹੋਣ ਤੇ ਰਾਜੇ ਦਾ ਰਾਜ ਕਾਇਮ ਰੱਖਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਸ ਨਾਮ ਹਿਰਦੈ ਤਿਸ ਕੋਟ ਭਈ ਸੈਨਾ। ਕਰੋੜਾਂ ਦੀ ਸੈਨਾ ਉਹਦੇ ਕੋਲ। ਕੋਟ ਦਾ ਅਰਥ ਕਰੋੜ ਵੀ ਹੈ ਤੇ ਕੋਟ ਦਾ ਅਰਥ ਕਿਲਾ ਵੀ ਹੁੰਦਾ ਹੈ। ਜਿਹਦੇ ਹਿਰਦੇ ਵਿੱਚ ਨਾਮ ਹੈ, ਸਤਿਗੁਰੂ ਕਹਿੰਦੇ ਉਹਦਾ ਜੀਵਨ ਹੀ ਜੀਵਨ ਜਿਹੜਾ ਹੈ, ਸਰੀਰ ਇੱਕ ਕਿਲਾ ਹੈ। ਇਸ ਕਿਲੇ ਅੰਦਰ ਵਾਹਿਗੁਰੂ ਦੇ ਗੁਣ ਵਸਦੇ ਨੇ ਤੇ ਗੁਣਵਾਨ ਹੀ ਬੰਦਾ ਸਤਿਗੁਰੂ ਪਰਮਾਤਮਾ ਨੂੰ ਪ੍ਰੇਮ ਕਰਨ ਵਾਲਾ ਚੰਗੇ ਗੁਣਾਂ ਦੀ ਸੈਨਾ ਤਿਆਰ ਕਰਦਾ ਹੈ।
ਜਿਸ ਨਾਮ ਹਿਰਦੈ ਤਿਸ ਸਹਿਜ ਸੁਖਨਾ।
ਜਿਸ ਹਿਰਦੇ ਵਿੱਚ ਨਾਮ ਵਸਿਆ ਉਹ ਜੀਵਨ ਸਹਿਜ ਸੁਖੈਣਾ, ਸਹਿਜ ਸੁਭਾਏ ਹੀ ਸੌਖਾ ਹੋ ਗਿਆ ਹੈ।
ਜਿਸ ਨਾਮ ਹਿਰਦੈ ਸੋ ਸੀਤਲ ਹੋਆ।
ਜਿਸ ਹਿਰਦੇ ਵਿੱਚ ਨਾਮ ਹੈ ਸੋ ਸੀਤਲ ਹੋਵਾ, ਉਹ ਹਿਰਦੇ ਤੋਂ ਠੰਡਕ ਵਾਲਾ ਹੋ ਗਿਆ।
ਨਾਮ ਬਿਨਾ ਤ੍ਰਿਗ ਜੀਵਨ ਮੋਆ।
ਨਾਮ ਤੋਂ ਬਿਨਾਂ ਜੀਵਨ ਹੈ ਧ੍ਰਿਗ, ਫਿਟਕਾਰ, ਲਾਹਨਤ ਜੋਗ, ਜੀਵਨ ਮੂਆ। ਜਿਉਂਦਾ ਤੇ ਹੈ ਬੰਦਾ ਪਰ ਮੂਆ, ਮੁਰਦਾ ਹੀ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਸਤਿਗੁਰੂ ਪਾਤਸ਼ਾਹ ਨੇ ਆਖਿਆ ਜੀਉਂਦਾ ਹੀ ਉਹ ਜਿਹਦੇ ਹਿਰਦੇ 'ਚ ਰੱਬ ਦੀ ਯਾਦ ਹੈ। ਇੱਕ ਬਾਣੀ 'ਚ ਬਚਨ ਪੜ੍ਹਦੇ ਹੋ, ਹਰ ਬਿਸਰਤ ਸੋ ਮੂਆ। ਹਰੀ ਨੂੰ ਜਿਹੜਾ ਵਿਸਾਰ ਗਿਆ ਉਹ ਮੂਆ, ਮਰ ਗਿਆ, ਮਰਿਆ ਆਤਮਿਕ ਤੌਰ ਤੇ। ਨਾਮ ਬਿਨਾ ਧ੍ਰਿਗ, ਧ੍ਰਿਗ ਦਾ ਅਰਥ ਹੈ ਫਿਟਕਾਰ ਯੋਗ, ਲਾਹਨਤ ਭਰਿਆ ਹੋਇਆ। ਜੀਵਨ ਮੂਆ, ਉਹ ਜੀਵਨ ਮੂਆ ਮੁਰਦਿਆਂ ਦੀ ਤਰ੍ਹਾਂ ਹੈ।
ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ।
ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ। ਜਿਹਦੇ ਹਿਰਦੇ ਵਿੱਚ ਨਾਮ ਹੈ ਉਹ ਜੀਵਨ ਮੁਕਤਾ ਹੋ ਗਿਆ ਹੈ।
ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ।
ਜਿਸ ਹਿਰਦੇ ਵਿੱਚ ਨਾਮ ਹੈ ਤਿਸ ਸਭ ਹੀ ਜੁਗਤਾ, ਉਹਨੂੰ ਸਾਰੇ ਤਰ੍ਹਾਂ ਦੀ ਜੁਗਤ ਮਿਲ ਜਾਂਦੀ ਹੈ।
ਜਿਸ ਨਾਮ ਹਿਰਦੈ ਤਿਨ ਨਾਉ ਨਿਧ ਪਾਏ।
ਜਿਹਦੇ ਹਿਰਦੇ ਵਿੱਚ ਨਾਮ ਦੀ ਯਾਦ ਵਸ ਗਈ ਉਹਨੇ ਨੌ ਨਿਧੀਆਂ ਖਜ਼ਾਨੇ ਪ੍ਰਾਪਤ ਕਰ ਲਏ।
ਨਾਮ ਬਿਨਾ ਭ੍ਰਮ ਆਵੈ ਜਾਏ।
ਨਾਮ ਤੋਂ ਬਿਨਾਂ ਭਟਕਣਾ ਬਣਦੀ ਹੈ ਤੇ ਭਟਕਣਾ ਬੰਦੇ ਦਾ ਜਨਮ ਮਰਨ ਬਣਾਉਂਦੀ ਹੈ, ਗੇੜਾ ਬਣਾ ਲੈਂਦੀ ਹੈ।
ਨਾ ਜਿਸ ਨਾਮ ਹਿਰਦੈ ਸੋ ਬੇਪਰਵਾਹ।
ਜਿਸ ਨਾਮ ਹਿਰਦੈ ਸੋ ਬੇਪਰਵਾਹ, ਜਿਹਦੇ ਹਿਰਦੇ ਵਿੱਚ ਨਾਮ ਹੈ ਉਹ ਬੇਪਰਵਾਹ ਹੈ।
ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ।
ਨਾਮ ਦੀ ਹਿਰਦੇ ਵਿੱਚ ਜਿਹਦੀ ਯਾਦ, ਵਾਹਿਗੁਰੂ ਦੇ ਨਾਮ ਨੂੰ ਜਿਹਨੇ ਹਿਰਦੇ ਵਿੱਚ ਵਸਾਇਆ ਹੋਇਆ ਹੈ, ਉਹ ਸਦਾ ਹੀ ਲਾਹਾ ਲੈ ਰਿਹਾ, ਲਾਭ ਪ੍ਰਾਪਤ ਕਰਦਾ ਹੈ, ਵਡਿਆਈ ਪ੍ਰਾਪਤ ਕਰਦਾ ਹੈ।
ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ।
ਜਿਹਦੇ ਹਿਰਦੇ ਵਿੱਚ ਵਾਹਿਗੁਰੂ ਦੀ ਯਾਦ ਹੈ, ਉਹਦਾ ਹਿਰਦੇ ਰੂਪੀ ਘਰ ਵਿੱਚ ਪਰਿਵਾਰ ਬੜਾ ਵੱਡਾ, ਦੈਵੀ ਗੁਣ, ਚੰਗੇ ਗੁਣ, ਸਤ ਸੰਤੋਖ, ਦਇਆ, ਧੀਰਜ, ਧਰਮ ਆਦਿਕ ਦੈਵੀ ਗੁਣ ਉਹਦੇ ਅੰਦਰ ਉਹਦਾ ਪਰਿਵਾਰ ਬਣ ਗਏ ਹਨ।
ਨਾਮ ਬਿਨਾ ਮਨ ਮੁਖ ਗਾਵਾਰਾ।
ਪਰ ਜੇ ਕੋਈ ਨਾਮ ਹਿਰਦੇ 'ਚ ਨਹੀਂ ਵਸਾਉਂਦਾ, ਵਾਹਿਗੁਰੂ ਦੀ ਯਾਦ ਨੂੰ ਭੁਲਾ ਦਿੰਦਾ ਹੈ, ਤੇ ਮਨਮੁਖ ਤੇ ਗਵਾਰਾ ਹੈ। ਗਵਾਰ ਉਹਨੂੰ ਕਿਹਾ ਜਾਂਦਾ ਜਿਹਦਾ ਕੋਈ ਥਾਂ ਟਿਕਾਣਾ ਨਾ ਹੋਵੇ, ਸਾਰੀ ਦਿਹਾੜੀ ਬਾਵਰਿਆਂ ਵਾਂਗ ਫਿਰਦਾ ਹੋਵੇ, ਕੋਈ ਮੰਜ਼ਿਲ ਨਾ ਹੋਵੇ, ਕੋਈ ਮਕਸਦ ਨਾ ਹੋਵੇ ਜੀਵਨ ਦਾ, ਕੋਈ ਅਕਲ ਨਾ ਹੋਵੇ, ਕੋਈ ਢੰਗ ਨਾ ਹੋਵੇ, ਕੋਈ ਰਹਿਣਾ ਬਹਿਣਾ ਵਿਚਰਨਾ ਨਾ ਆਉਂਦਾ ਹੋਵੇ ਤੇ ਪਸ਼ੂਆਂ ਦੀ ਤਰ੍ਹਾਂ ਦਾ ਜੀਵਨ ਹੋਵੇ ਤੇ ਉਹਨੂੰ ਗਵਾਰ ਆਖਦੇ ਨੇ। ਸਤਿਗੁਰੂ ਕਹਿੰਦੇ ਨੇ, ਨਾਮ ਬਿਨਾ ਮਨਮੁਖ ਗਵਾਰਾ, ਨਾਮ ਤੋਂ ਬਿਨਾ ਮਨੁੱਖ ਵੀ ਗਵਾਰ ਪਸ਼ੂ ਦੀ ਤਰ੍ਹਾਂ ਹੈ।
ਜਿਸ ਨਾਮ ਹਿਰਦੈ ਤਿਸ ਨਿਹਚਲ ਆਸਣ।
ਨਾਮ ਬਿਨਾ ਜਿਸ ਹਿਰਦੇ, ਜਿਸ ਨਾਮ ਹਿਰਦੈ ਤਿਸ ਨਿਹਚਲ ਆਸਣ। ਹਿਰਦੇ ਵਿੱਚ ਵਾਹਿਗੁਰੂ ਦੀ ਯਾਦ ਹੈ, ਉਹਨਾਂ ਦਾ ਹਿਰਦੇ ਰੂਪੀ ਜਿਹੜਾ ਆਸਣ ਹੈ ਨਾ, ਥਾਂ ਹੈ, ਟਿਕਾਣਾ, ਨਿਹਚਲ ਸਦਾ ਰਹਿਣ ਵਾਲਾ ਬਣ ਗਿਆ ਹੈ।
ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ।
ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈ, ਉਹਨਾਂ ਦਾ ਤਖਤਾਂ ਉੱਤੇ ਨਿਵਾਸ ਹੁੰਦਾ ਹੈ। ਗੁਰੂ ਹਰਿ ਰਾਏ ਸਾਹਿਬ ਗਰੀਬ ਨਵਾਜ਼ ਸਾਹਿਬ ਨੇ ਪਰਖ ਕੀਤੀ। ਦਿੱਲੀ ਤੋਂ ਸੁਨੇਹਾ ਆਇਆ ਵੀ ਸਾਨੂੰ ਦਿੱਲੀ ਆ ਕੇ ਮਿਲੋ। ਔਰੰਗਜ਼ੇਬ ਦਾ ਸੁਨੇਹਾ ਆਉਂਦਾ। ਸਤਿਗੁਰੂ ਹਰਿ ਰਾਏ ਸਾਹਿਬ ਆਪ ਤਾਂ ਨਾ ਗਏ, ਪਰ ਬਾਬਾ ਰਾਮ ਰਾਏ ਨੂੰ ਭੇਜ ਦਿੱਤਾ, ਆਪਣੇ ਪੁੱਤਰ ਨੂੰ, ਵੱਡੇ ਨੂੰ। ਕਹਿੰਦੇ ਜਾਓ ਦਿੱਲੀ। ਜਦੋਂ ਦਿੱਲੀ ਚਲੇ ਜਾਣ ਤੋਂ ਪਹਿਲਾਂ ਕੁਝ ਹਦਾਇਤਾਂ ਕੀਤੀਆਂ ਨੇ, ਕੁਝ ਗੱਲਾਂ ਸਮਝਾਈਆਂ ਸੀ ਤੇ ਬੜੇ ਸੋਹਣੇ ਸ਼ਬਦਾਂ 'ਚ ਸਮਝਾ ਕੇ ਆਖਿਆ ਸੀ ਵੀ ਕਦੇ ਵੀ ਇਹ ਗੱਲਾਂ ਦਾ ਚੇਤਾ ਰੱਖ ਕੇ ਵਿਸਾਰਨਾ ਨਹੀਂ ਹੈ ਵੀ ਗੁਰੂ ਘਰ ਦੀ ਤੋਹੀਨ ਨਾ ਹੋਵੇ। ਜੋ ਜੋ ਗੱਲ ਕਰੋਗੇ ਜਵਾਬ ਪੂਰੇ ਵਧੀਆ ਨਾਲ ਤਰੀਕੇ ਨਾਲ ਤੁਸੀਂ ਦਿਓਗੇ, ਤੁਹਾਡੇ ਅੰਦਰ ਗੁਰੂ ਨਾਨਕ ਸਾਹਿਬ ਵਰਤਣਗੇ। ਤਾਕਤਾਂ ਦਿੱਤੀਆਂ ਮਹਾਰਾਜ ਨੇ ਬੜੀਆਂ ਬੜੀਆਂ ਵਡਿਆਈਆਂ, ਬੜੀਆਂ ਬਖਸ਼ਿਸ਼ਾਂ, ਬਹੁਤ ਤਾਕਤਾਂ ਦੇ ਕੇ ਮਹਾਰਾਜ ਨੇ ਤੋਰਿਆ ਬਾਬਾ ਰਾਮ ਰਾਏ ਸਾਹਿਬ ਨੂੰ। ਜੋ ਦਿੱਲੀ ਚਲੇ ਗਏ ਨਾ, ਤੇ ਦਿੱਲੀ ਜਾ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਔਰੰਗਜ਼ੇਬ ਨੂੰ ਖੁਸ਼ ਕਰਨ ਲੱਗ ਪਏ। ਇੱਕ ਤਮਾਸ਼ਬੀਨ ਜਿਹਾ ਬਣ ਕੇ ਉਹਦੇ ਸਾਹਮਣੇ ਤਮਾਸ਼ੇ ਕਰਨ ਲੱਗ ਪਏ। 72 ਤਰ੍ਹਾਂ ਦੀਆਂ ਕਰਾਮਾਤਾਂ ਕੀਤੀਆਂ ਰਾਮ ਰਾਏ ਨੇ।
ਅਸਮਾਨ ਵਿੱਚੋਂ ਤਾਰੇ ਤੋੜ ਕੇ ਵਿਖਾਉਣੇ, ਅੰਬ ਲਿਆ ਕੇ ਵਿਖਾਉਣੇ, ਖੂਹ ਉੱਤੇ ਚਾਦਰ ਪਾ ਕੇ ਬਹਿ ਜਾਣਾ, ਹਵਾ 'ਚ ਤੁਰਨਾ, ਪਤਾ ਨਹੀਂ ਕੀ ਕੀ 72 ਤਰ੍ਹਾਂ ਦੀਆਂ ਕਰਾਮਾਤਾਂ, ਬੱਕਰੇ ਨੂੰ ਵੱਢ ਕੇ ਜਿਉਂਦਾ ਕਰ ਦੇਣਾ, ਖਲ ਵਿੱਚ ਹੱਡ ਰੱਖ ਦੇਣੇ, ਇੱਕ ਲੱਤ ਤੋਂ ਬਿਨਾਂ ਉਹਨੂੰ ਬਣਾ ਦੇਣਾ, ਇਸ ਤਰ੍ਹਾਂ ਦੀਆਂ ਬਹੁਤ ਕਰਾਮਾਤਾਂ ਉਹਨਾਂ ਕੀਤੀਆਂ ਸਨ। ਪਰ ਜਿਹੜੀ ਸਭ ਤੋਂ ਵੱਡੀ ਕੁਤਾਹੀ ਕੀਤੀ, ਕੱਲੀਆਂ ਕਰਾਮਾਤਾਂ ਕੀਤੀਆਂ ਹੁੰਦੀਆਂ ਤੇ ਸ਼ਾਇਦ ਗੁਰੂ ਹਰਿ ਰਾਏ ਸਾਹਿਬ ਮਾਫ ਕਰ ਦਿੰਦੇ, ਪਰ ਜਿਹੜੀ ਉਹਨਾਂ ਨੇ ਸਭ ਤੋਂ ਵੱਡੀ ਗਲਤੀ ਕੀਤੀ ਨਾ, ਕੁਤਾਹੀ ਕੀਤੀ, ਉਹ ਕੁਤਾਹੀ ਇਹ ਕੀਤੀ, ਜਦੋਂ ਔਰੰਗਜ਼ੇਬ ਨੇ ਪੁੱਛਿਆ ਵੀ ਤੁਹਾਡੀ ਗੁਰੂ ਕੀ ਬਾਣੀ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦ ਲਿਖੇ ਹੋਏ ਨੇ ਕਿ ਮਿੱਟੀ ਮੁਸਲਮਾਨ ਕੀ ਵਾਲੀ, ਇਹ ਕਿਹਦਾ, ਇਹਦਾ ਸਪਸ਼ਟੀਕਰਨ ਦਿਓ। ਤਾਂ ਉੱਥੇ ਫਿਰ ਔਰੰਗਜ਼ੇਬ ਨੇ ਖੁਸ਼ਾਮਦ ਕਰਨ ਦੀ ਹੱਦ ਕਰ ਦਿੱਤੀ ਤੇ ਗੁਰੂ ਘਰ ਦੀ ਤੋਹੀਨ ਦੀ ਹੱਦ ਕਰ ਦਿੱਤੀ। ਆਪ ਹੀ ਸਤਿਗੁਰੂ ਸਾਹਿਬ ਦੀ ਬਾਣੀ ਦੇ ਖਿਲਾਫ ਚੱਲ ਪਏ, ਕਹਿਣ ਲੱਗ ਪਏ ਸਨ ਮਿੱਟੀ ਬੇਈਮਾਨ ਕੀ ਕਿਹਾ ਹੈ, ਮੁਸਲਮਾਨ ਕੀ ਨਹੀਂ ਕਿਹਾ। ਔਰੰਗਜ਼ੇਬ ਨੇ ਵੈਸੇ ਤੇ ਇਹਨੂੰ ਦੌਲਤ ਬਹੁਤ ਦਿੱਤੀ ਸੀ, ਮਾਇਆ ਬੜੀ ਦਿੱਤੀ ਸੀ, ਵੀ ਇਹਨੂੰ ਇਹ ਸੀ ਵੀ ਔਰੰਗਜ਼ੇਬ ਗੁੱਸੇ ਹੋ ਗਿਆ ਤੇ ਕਿਤੇ ਮੇਥੋਂ ਸਭ ਕੁਝ ਖੋਹ ਨਾ ਲਵੇ। ਉਸ ਦੌਲਤ ਵਿੱਚ ਅੰਨ੍ਹਾ ਹੋਇਆ, ਮਾਇਆ ਦੇ ਭਰਮ ਜਾਲ 'ਚ ਐਸਾ ਫਸਿਆ ਰਾਮ ਰਾਏ ਕਿ ਗੁਰੂ ਘਰ ਕੀ ਬਾਣੀ ਦੀ ਤੋਹੀਨ ਕਰ ਦਿੱਤੀ। ਸਿੱਖਾਂ ਨੇ ਮਹਾਰਾਜ ਦਾ ਇਹ ਸਾਰਾ ਬਾਣੀ ਵਾਲਾ ਜੋ ਵਰਤਾਰਾ ਵਰਤਿਆ ਬਿਰਤਾਂਤ ਸੀ ਸੁਣਿਆ, ਸਿੱਖਾਂ ਨੇ ਚਿੱਠੀ ਲਿਖ ਕੇ ਗੁਰੂ ਹਰਿ ਰਾਏ ਸਾਹਿਬ ਨੂੰ ਭੇਜ ਦਿੱਤੀ ਵੀ ਰਾਮ ਰਾਏ ਨੇ ਇਹ ਕੁਝ ਕੀਤਾ। ਸਤਿਗੁਰਾਂ ਨੇ ਸਦਾ ਵਾਸਤੇ ਹੀ ਖਾਰਜ ਕਰਤਾ, ਸਾਡੇ ਮੱਥੇ ਨਾ ਲੱਗਣਾ, ਜਿੱਧਰ ਤੇਰਾ ਮੂੰਹ ਉੱਧਰ ਚਲਾ ਜਾ। ਆਇਆ ਸੀ ਕੀਰਤਪੁਰ ਸਾਹਿਬ ਨੂੰ, ਇਹ ਲਾਹੌਰ ਚਲਾ ਗਿਆ, ਪਰ ਲਾਹੌਰ ਵਿੱਚ ਸਿੱਖਾਂ ਨੇ ਮੂੰਹ ਨਾ ਲਾਇਆ ਇਹਨੂੰ। ਫਿਰ ਇਹ ਦੁਬਾਰਾ ਔਰੰਗਜ਼ੇਬ ਕੋਲ ਗਿਆ। ਔਰੰਗਜ਼ੇਬ ਨੇ ਫਿਰ ਉਹਨੂੰ ਦੇਹਰਾਦੂਨ ਦਾ ਇਲਾਕਾ ਦਿੱਤਾ। ਉੱਥੇ ਜਾ ਕੇ ਦੇਹਰਾ ਬਣਾ ਕੇ ਦੂਨ ਦੇ ਇਲਾਕੇ 'ਚ ਆਪਣਾ ਦੇਹਰਾ ਬਣਾ ਕੇ ਰਹਿਣ ਲੱਗ ਪਿਆ, ਜਿਹਨੂੰ ਦੇਹਰਾਦੂਨ ਆਖਦੇ ਆ। ਇਸ ਪ੍ਰਕਾਰ ਤਾਂ ਗੁਰੂ ਘਰ ਦੇ ਵਿੱਚੋਂ ਖਾਰਜ ਹੋਏ ਰਾਮ ਰਾਏ ਗੁਰੂ ਘਰ ਦੀ ਵਡਿਆਈ ਦੇ ਯੋਗ ਨਾ ਰਹੇ। ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਨੇ, ਸਤਿਗੁਰਾਂ ਦੇ ਤਿੰਨ ਬੱਚੇ ਸਨ। ਗੁਰੂ ਹਰਿ ਰਾਏ ਸਾਹਿਬ ਦੇ ਸਭ ਤੋਂ ਵੱਡੇ ਸਨ ਸਤਿਗੁਰੂ ਗੁਰੂ ਸਾਹਿਬ ਦੇ ਪੁੱਤਰ ਰਾਮ ਰਾਏ ਜੀ। ਉਸ ਤੋਂ ਬਾਅਦ ਬੀਬੀ ਰੂਪ ਕੌਰ ਹੈ, ਉਸ ਤੋਂ ਬਾਅਦ ਗੁਰੂ ਹਰਿ ਰਾਏ ਸਾਹਿਬ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਯੋਗ ਜਾਣਿਆ ਗੁਰਤਾ ਗੱਦੀ ਦੇ। ਉਮਰ ਭਾਵੇਂ 5 ਸਾਲ ਸੀ, ਪਰ ਉਸ ਵਕਤ ਇੱਕ ਗੱਲ ਦਾ ਨਿਰਣਾ ਹੋ ਗਿਆ ਸੀ ਵੀ ਜੋ ਗੁਣ ਇੱਕ ਪੂਰਨ ਗੁਰੂ ਵਿੱਚ ਹੋਣੇ ਚਾਹੀਦੇ ਨੇ, ਉਹ ਸਾਰੇ ਗੁਣ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਵਿੱਚ ਹੈ। ਕਈ ਵਾਰ ਉੱਥੇ ਟਿੱਪਣੀ ਹੋਈ, ਸ਼ੰਕਾ ਹੋਇਆ ਪੰਡਤਾਂ ਵੱਲੋਂ ਕਹਿੰਦੇ ਉਮਰ ਛੋਟੀ ਦਾ ਕਦੇ ਗੁਰੂ ਨਹੀਂ ਹੋ ਸਕਦਾ। ਛੋਟੀ ਉਮਰ ਦਾ ਗੁਰੂ ਕਥੇ ਕੀ ਜਵਾਬ ਦੇ ਸਕਦਾ, ਕੀ ਏਡਾ ਵੱਡਾ ਫੈਸਲਾ ਕਰ ਸਕਦਾ ਤੇ ਕੀ ਕੌਮ ਨੂੰ ਸੰਭਾਲ ਸਕਦਾ ਹੈ। ਪਰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਕਰਕੇ ਵਿਖਾ ਦਿੱਤਾ, ਸੰਭਾਲ ਸਕਦੇ ਨੇ। ਕਿਉਂਕਿ ਜਿੱਥੇ ਸਤਿਗੁਰ ਦੀ ਵਡਿਆਈ ਦੀ ਗੱਲ ਹੈ, ਉੱਥੇ ਤਾਂ ਬਾਲ ਉਮਰ ਵਿੱਚ ਵੀ ਬੜੇ ਬੜੇ ਸਿਆਣੇ ਬੱਚੇ ਹੋ ਜਾਂਦੇ ਨੇ। ਹੁਣ ਆਪਾਂ ਜੇ ਇੱਥੇ ਗੱਲ ਨੂੰ ਕਈ ਲੋਕ ਟਿੱਪਣੀ ਕਰਦੇ ਨੇ ਤੇ ਕਰ ਰਹੇ ਸਨ, ਵਿਚਾਰਦੇ ਨੇ, ਜੇ 5 ਸਾਲ ਦੀ ਉਮਰ 'ਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਮਾਣੀ ਤੇ ਏਡਾ ਵੱਡਾ ਕਾਰਜ ਸੰਭਾਲਿਆ, ਤੇ ਪੰਡਤਾਂ ਨੇ ਆਖਿਆ 5 ਸਾਲ ਦਾ ਗੁਰੂ ਏਡਾ ਵੱਡਾ ਜ਼ਿੰਮੇਵਾਰੀ ਵਾਲਾ ਕਾਰਜ ਨਹੀਂ ਨਿਭਾ ਸਕਦਾ, ਪਰ ਨਿਭਾ ਕੇ ਵਿਖਾਇਆ। ਕਿਉਂਕਿ ਗੁਰੂ ਘਰ ਵਿੱਚ ਇਹ ਨਹੀਂ ਕਦੇ ਵੇਖਿਆ ਜਾਣਾ ਵੀ ਉਮਰ ਤੇਰੀ ਕਿੱਡੀ ਕੁ ਹੈ, ਵੇਖੀ ਜਾਂਦੀ ਹੈ ਲਿਆਕਤ, ਵੇਖੀ ਜਾਂਦੇ ਨੇ ਗੁਣ ਹੁਨਰ। ਸਤਿਗੁਰੂ ਸਾਹਿਬ ਜੀ ਦੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਵੀ ਤਾਂ 5 ਸਾਲ ਦੇ ਕਰੀਬ ਸੀਗੇ ਨਾ, ਤੇ ਪਰ ਕਿੱਡੇ ਕਿੱਡੇ ਤਗੜੇ ਚਲਾਕ ਬੰਦਿਆਂ ਦੀ ਬੋਲਤੀ ਬੰਦ ਕਰਕੇ ਰੱਖ ਦਿੱਤੀ ਸੀ, ਗੱਲ ਨਹੀਂ ਸੀ ਆਉਣ ਦਿੰਦੇ। ਇਹ ਸਿਆਣਪ ਹੈ, ਪਤਾ ਨਹੀਂ ਕਦੋਂ ਆ ਜਾਏ, ਕਿਹੜੇ ਮੱਤ ਵਿੱਚ ਕਿਹੜੇ ਸਮੇਂ ਵਿੱਚ ਆ ਜਾਏ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਸਾਹਿਬ ਜੀ ਨੇ ਚੋਣ ਕੀਤੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ। ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸ, ਜਿਨ੍ਹਾਂ ਦੇ ਹਿਰਦੇ ਅੰਦਰ ਨਾਮ ਦਾ ਵਾਸਾ ਹੈ ਉਹਨਾਂ ਦਾ ਨਿਵਾਸ ਵੀ ਤਖਤਾਂ ਤੇ ਹੁੰਦਾ ਹੈ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੂੰ ਵਡਿਆਈ ਮਿਲ ਗਈ, ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਵਡਿਆਈ ਮਿਲੀ ਹੈ। ਗੁਰਤਾ ਗੱਦੀ 1661 ਵਿੱਚ ਮਿਲੀ। 1661 ਨੂੰ ਹੀ ਗੁਰਤਾ ਗੱਦੀ ਦੇਣ ਤੋਂ ਪਹਿਲਾਂ ਸਤਿਗੁਰੂ ਹਰਿ ਰਾਏ ਸਾਹਿਬ ਕੀਰਤਪੁਰ ਸਾਹਿਬ ਸੱਚਖੰਡ ਪਿਆਨਾ ਕਰ ਗਏ ਸਨ। ਸਮਾਂ ਗੁਜ਼ਰਿਆ, ਗੁਰੂ ਹਰਿ ਰਾਏ ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਤੋਂ ਬਾਅਦ ਜ਼ਿੰਮੇਵਾਰੀਆਂ ਨਿਭਾਈਆਂ। ਗੁਰਤਾ ਗੱਦੀ ਤੇ ਯੋਗ ਗੁਰੂ ਹਰਕ੍ਰਿਸ਼ਨ ਬਾਲਾ ਪ੍ਰੀਤਮ ਮਹਾਰਾਜ ਨੇ ਸਭ ਕਾਰਜ ਨਿਭਾਏ ਔਰ ਏਡੀਆਂ ਏਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਾ ਫੈਸਲਾ ਨਿਪਟਾਰਾ ਕੀਤਾ ਵੀ ਦੁਨੀਆ ਦੰਗ ਰਹਿ ਗਈ। ਮਨੀ ਮਾਜਰੇ ਦੀ ਪੰਚਾਇਤ ਸਾਰੀ ਬਦਲ ਕੇ ਰੱਖ ਦਿੱਤੀ ਸੀਗੀ। ਮਨੀ ਮਾਜਰੇ ਦਾ ਪੰਚ ਜਿਹੜਾ ਸੀ ਸਾਰੇ ਪਿੰਡ ਦੀ ਜਾਨ ਤੇ ਜਾਨ ਦਾ ਖੌਅ ਬਣਿਆ ਫਿਰਦਾ ਸੀ। ਐਡਾ ਅਪਰਾਧੀ ਬਣਿਆ ਸੀ, ਸਰਕਾਰ ਦੇ ਕਰਿੰਦੇ ਉਹਦੇ ਨਾਲ ਰਹਿੰਦੇ ਸਨ, ਸਰਕਾਰੀ ਬੰਦਾ ਸੀ ਤੇ ਸਾਰਾ ਪਿੰਡ ਉਹਨੇ ਸਿਰ ਤੇ ਚੁੱਕਿਆ। ਜਿਹਦੀ ਮਰਜ਼ੀ ਜਾ ਕੇ ਬੇਪੱਤੀ ਕਰ ਦਿੰਦਾ, ਜਿਹਦਾ ਮਰਜ਼ੀ ਜਾ ਕੇ ਘਰ ਤੇ ਕਬਜ਼ਾ ਕਰ ਦਿੰਦਾ, ਜਿਹਦੀ ਮਰਜ਼ੀ ਜਾ ਕੇ ਥਾਂ ਦੱਬ ਦਿੰਦਾ ਸੀ।
ਉਹ ਆਕੜ ਦਾ, ਹੰਕਾਰ ਦਾ ਭਰਿਆ ਬੰਦਾ ਕਿਤੇ ਸਤਿਗੁਰੂ ਹਰਿ ਰਾਏ ਸਾਹਿਬ ਮਹਾਰਾਜ ਕੋਲ ਆ ਗਿਆ। ਸ਼ਰਾਬ ਦਾ ਆਦੀ ਸੀਗਾ। ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੂੰ ਮਨੀ ਮਾਜਰੇ ਵਾਲੇ ਸਿੱਖਾਂ ਨੇ, ਪਿੰਡ ਦੇ ਲੋਕਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਪਿੰਡ ਦਾ ਪੰਚ ਬੜਾ ਔਖਾ, ਬੜਾ ਤੰਗ ਕਰਦਾ ਸਾਨੂੰ ਉਹ। ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਕੋਈ ਨਹੀਂ, ਕਰ ਦੇਵਾਂਗੇ ਠੀਕ ਉਹਨੂੰ। ਸਤਿਗੁਰਾਂ ਨੇ ਸੁਨੇਹਾ ਭੇਜਿਆ ਮਨੀ ਮਾਜਰੇ ਵਾਲੇ ਪੰਚ ਨੂੰ ਵੀ ਤੈਨੂੰ ਮਹਾਰਾਜ ਬੁਲਾਉਂਦੇ ਆ। ਇਹਨੇ ਆਖਿਆ ਮੈਂ ਆਵਾਂਗਾ। ਆਪਣੇ ਬਾਬਾ ਪੰਜ ਸੱਤ ਬੰਦੇ ਨਾਲ ਡਾਂਗਾਂ ਚੁੱਕੀ ਨਾਲ ਤੁਰੀ ਜਾਵੇ। ਸ਼ਰਾਬ ਦਾ ਆਦੀ ਸੀਗਾ ਤੇ ਸੋਚਦਾ ਵਾ ਵੀ ਮੈਂ ਸੁਣਿਆ ਵਾ ਵੀ ਜਿਹੜਾ ਗੁਰੂ ਬਣਿਆ ਵਾ ਉਹ ਛੋਟੀ ਉਮਰ ਦਾ, ਤੇ ਮੈਂ ਜਾ ਕੇ ਤੇ ਵੱਡੇ ਵੱਡੇ ਰਾਜਿਆਂ ਵਜ਼ੀਰਾਂ ਦੇ ਅਹਿਲਕਾਰਾਂ ਨਾਲ ਮੱਥੇ ਲਾ ਲੈਨਾ ਵਾ, ਤੇ ਇਹ ਛੋਟੀ ਉਮਰ ਦਾ ਗੁਰੂ ਮੇਰੇ ਸਾਹਮਣੇ ਕੀ ਚੀਜ਼ ਆ। ਆਕੜ ਬੜੀ, ਹੰਕਾਰ ਸਿਰੇ ਚੜਿਆ ਹੋਇਆ। ਜਦੋਂ ਸਤਿਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਿੱਖ ਮਿਲ ਪਏ ਨਾ ਅਗਲੇ ਬੰਨਿਓ, ਉਹ ਕਹਿੰਦੇ ਵੀ ਕਿੱਧਰ ਆਇਆ? ਆਂਦਾ ਗੁਰੂ ਸਾਹਿਬ ਨੇ ਸੱਦਿਆ, ਮੈਂ ਮਿਲਣਾ ਮਹਾਰਾਜ ਨੂੰ। ਉਹ ਕਹਿੰਦੇ ਵੀ ਤੂੰ ਅੱਜ ਸ਼ਰਾਬ ਪੀਤੀ ਆ, ਸੁਬਾਹ ਤੈਨੂੰ ਮਿਲਾਵਾਂਗੇ, ਨਸ਼ੇ ਦੀ ਹਾਲਤ ਵਿੱਚ ਆ ਤੂੰ, ਐਵੇਂ ਕੁਛ ਬੁਰਾ ਬੋਲੇਗਾ, ਸੁਬਾਹ ਚੱਲ ਜੀ। ਸਿੱਖਾਂ ਨੇ ਚਲੋ ਰੋਕਿਆ, ਉਸ ਵੇਲੇ ਰਾਤ ਰੋਕਿਆ, ਨਸ਼ਾ ਲੱਥਾ, ਸਵੇਰੇ ਇਸ਼ਨਾਨ ਕੀਤਾ ਤੇ ਮਹਾਰਾਜ ਦੀ ਹਜ਼ੂਰੀ ਚਲਾ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖਿਆ, ਕਹਿਣ ਲੱਗੇ ਪੰਚ ਨਾ ਪੰਚ, ਉਹਦਾ ਨਾਮ ਪੰਚ ਨੰਦ ਨਾਮ ਸੀਗਾ ਨੰਦ ਚੰਦ। ਨੰਦ ਚੰਦ ਨੂੰ ਕਹਿਣ ਲੱਗੇ ਸਤਿਗੁਰੂ ਸੱਚੇ ਪਾਤਸ਼ਾਹ, ਕਹਿੰਦੇ ਵੀ ਪੰਚ ਜੀ, ਜਿੱਦਾਂ ਦੁਨੀਆ ਦਾ ਸਾਹ ਤੁਸੀਂ ਸੁਕਾਇਆ ਹੋਇਆ ਨਾ, ਤੇ ਰੱਬ ਦੇ ਹੱਥ 'ਚ ਜਾਨ ਆ ਹਰ ਬੰਦੇ ਦੀ। ਅੱਜ ਤੁਸੀਂ ਕਿਸੇ ਤੇ ਧੱਕਾ ਕਰ ਰਹੇ ਹੋ, ਜ਼ੁਲਮ ਕਰ ਰਹੇ ਜੇ, ਤੇ ਇਹ ਪਰਤ ਕੇ ਤੁਹਾਡੇ ਵੱਲ ਹੀ ਆਉਣਾ ਜੇ। ਇਹ ਨਾ ਫਿਰ ਆਖਿਓ ਰੱਬ ਸਾਡੇ ਨਾਲ ਧੱਕਾ ਕਰ ਗਿਆ। ਜੇ ਧੱਕਾ ਕਰੋਗੇ, ਜੇ ਧੱਕਾ ਹੋਵੇਗਾ ਵੀ, ਕਿਸੇ ਤੇ ਜ਼ੁਲਮ ਕਰੋਗੇ ਤੇ ਫਿਰ ਸਹਿਣਾ ਵੀ ਪਏਗਾ। ਕਿਸੇ ਦਾ ਨੁਕਸਾਨ ਕਰੋਗੇ ਤੇ ਆਪਣਾ ਵੀ ਝੱਲਣਾ ਪਏਗਾ। ਜੇ ਕਿਸੇ ਨਾਲ ਬੁਰਾ ਕਰੋਗੇ ਤੇ ਆਪਣੇ ਨਾਲ ਚੰਗਾ ਨਹੀਂ ਹੋਏਗਾ। ਸਤਿਗੁਰੂ ਸਾਹਿਬ ਕਹਿੰਦੇ ਜੇ ਕਿਸੇ ਦੇ ਪੁੱਤ ਨਸ਼ਿਆਂ ਤੇ ਲਾਓਗੇ ਤੇ ਬਚਣੇ ਆਪਣੇ ਵੀ ਨਹੀਂ ਜੇ। ਮਹਾਰਾਜ ਪਾਤਸ਼ਾਹ ਨੇ ਸਿੱਧੀਆਂ ਬੇਬਾਕ ਗੱਲਾਂ ਕੀਤੀਆਂ ਤੇ ਮਨੀ ਮਾਜਰੀ ਵਾਲੇ ਦੇ ਪੰਚ ਦੀ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਜਦੋਂ ਮਹਾਰਾਜ ਸਾਹਿਬ ਨੇ ਆਖਿਆ, ਕਹਿਣ ਲੱਗੇ ਤੂੰ ਉਹ ਬੰਦਾ ਰਾਜਿਆਂ ਮਹਾਰਾਜਿਆਂ ਕੋ ਜਾਨਾ, ਉਹਨਾਂ ਵੱਢੀ ਲੈ ਕੇ ਜ਼ਿੰਦਗੀ ਬਤੀਤ ਕਰਦਾ, ਖਾਨਾ ਬੇਈਮਾਨੀ ਦੀ ਖੁਰਾਕ ਆ ਤੇ ਲੋਕਾਂ ਉੱਤੇ ਆਕੜਦਾ ਰੱਬ ਨੂੰ ਭੁਲਾ ਕੇ। ਉਹ ਤੇ ਹੈਰਾਨ ਉਦੋਂ ਹੋ ਗਿਆ ਜਦੋਂ ਮਹਾਰਾਜ ਨੇ ਸਾਰੇ ਪਾਜ ਉਹਦੇ ਸਾਹਮਣੇ ਦੱਸ ਦਿੱਤੇ ਜੋ ਅੰਦਰ ਖਾਤੇ ਵੀ ਪਾਪ ਕੀਤੇ ਸਨ।
ਉਹ ਸੋਚਦਾ ਸੀ ਕਿ 5 ਕੁ ਸਾਲ ਦਾ ਗੁਰੂ ਹੈ, ਮੇਰੀ ਚੰਗੀ ਬਣੀ ਹੋਈ ਆ ਸਾਰੇ ਪਾਸੇ, ਮੈਂ ਤੇ ਕਿਸੇ ਦੀ ਪਰਵਾਹ ਨਹੀਂ ਕਰਦਾ। ਪਰ ਮਹਾਰਾਜ ਨੇ ਉਹਦੇ ਉਹ ਪਰਦੇ ਜ਼ਾਹਰ ਕਰ ਦਿੱਤੇ ਸਨ ਜਿਹੜੇ ਪਰਦੇ ਸਿਰਫ ਉਹਨੂੰ ਪਤਾ ਸੀ ਕਿ ਮੈਂ ਕੀ ਪਾਪ ਕੀਤੇ ਆ। ਪੰਚ ਭੱਜ ਕੇ ਚਰਨਾਂ ਤੇ ਢਹਿ ਪਿਆ, ਕਹਿਣ ਲੱਗਾ, ਮਹਾਰਾਜ ਬਖਸ਼ ਦਿਓ, ਇਸ ਤੋਂ ਵੱਧ ਜ਼ਿੰਦਗੀ 'ਚ ਕਦੇ ਦੁਬਾਰਾ ਮੈਂ ਪਾਪ ਨਹੀਂ ਕਰਾਂਗਾ, ਜ਼ਿੰਦਗੀ ਜੋ ਕੁਝ ਹੋ ਗਿਆ ਹੋ ਗਿਆ, ਦੁਬਾਰਾ ਨਹੀਂ ਕਰਾਂਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਰਾ ਨਗਰ ਸੱਦ ਕੇ ਪਿੰਡ ਦੀ ਦੁਬਾਰਾ ਪੰਚਾਇਤ ਚੁਣ ਦਿੱਤੀ ਹੈ, ਸਾਰੇ ਦੀ ਸਾਰੀ ਪੰਚਾਇਤ ਨਵੀਂ ਬਦਲ ਦਿੱਤੀ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਨਹੀਂ, ਅਜੇ ਤਾਂ ਤੂੰ ਨੀਵਾਂ ਝੁਕਿਆ ਏ, ਜਦੋਂ ਤੂੰ ਸਾਡੇ ਕੋਲ ਆ ਤੂੰ ਸਾਡਾ ਏ, ਜਦੋਂ ਤੂੰ ਚਲਾ ਗਿਆ ਨਾ ਰਾਜਿਆਂ ਕੋਲ, ਸਿਪਾਹੀਆਂ ਕੋਲ, ਵਜ਼ੀਰਾਂ ਕੋਲ, ਤੂੰ ਉਹਨਾਂ ਦਾ ਹੋ ਜਾਣਾ ਏ, ਤੈਨੂੰ ਸਿਰ ਰੱਬ ਭੁੱਲ ਜਾਂਦਾ ਏ। ਸਤਿਗੁਰਾਂ ਨੇ ਪੰਚਾਇਤ ਚੁਣ ਦਿੱਤੀ। ਉਸ ਵੇਲੇ ਨਵਾਂ ਪੰਚ ਪੈਦਾ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਤਿਆਰ ਕਰ ਦਿੱਤਾ। ਇੱਥੋਂ ਅੰਦਾਜ਼ਾ ਲਾ ਲਓ ਵੀ ਉਮਰ 5 5.5 ਸਾਲ ਦੀ ਉਮਰ ਹੋਵੇ ਮਹਾਰਾਜ ਸਾਹਿਬ ਜੀ ਦੀ, ਤੇ ਇੱਕ ਪੂਰੀ ਦੀ ਪੂਰੀ ਪੰਚਾਇਤ ਦੀ ਚੋਣ ਕਰ ਦੇਣੀ, ਪੂਰੇ ਪਿੰਡ ਦਾ ਪ੍ਰਬੰਧ ਸਵਾਰ ਦੇਣਾ, ਇਹ ਕਿੱਡੀ ਵੱਡੀ ਲਿਆਕਤ ਹੈ ਮਹਾਰਾਜ ਸਾਹਿਬ ਜੀ ਦੀ। ਦੀਨ ਦੁਨੀਆ ਦੇ ਬਾਦਸ਼ਾਹ ਰਹਿਬਰ, ਦੀਨ ਦੁਨੀਆ ਦੇ ਮਾਲਕ ਨੇ, ਵੱਡੀਆਂ ਵੱਡੀਆਂ ਮੁਸ਼ਕਲਾਂ ਹੱਲ ਕਰਨ ਵਾਲੇ। ਸਾਰਾ ਨਗਰ ਸੁਖੀ ਹੋ ਗਿਆ ਮਹਾਰਾਜ ਦੇ ਇੱਕ ਬਚਨ ਕਹਿਣ ਤੇ। ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸ। ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਹੈ ਉਹ ਤਖਤ ਤੇ ਵਾਸਾ ਕਰਦੇ ਹਨ।
ਜਿਸ ਨਾਮ ਹਿਰਦੈ ਸੋ ਸਾਚਾ ਸਾਹੋ।
ਜਿਹਦੇ ਹਿਰਦੇ ਵਿੱਚ ਨਾਮ ਹੈ ਸੋ ਸਾਚਾ ਸ਼ਾਹ, ਅਸਲ ਸੱਚਾ ਸ਼ਾਹ ਵੀ ਉਹੀ ਹੈ।
ਨਾਮਹੀਣ ਨਾਹੀ ਪਤ ਵਿਸਾਹੋ।
ਨਾਮਹੀਣ ਨਾਹੀ ਪਤ ਵੇਸਾਹੋ, ਨਾਮ ਤੋਂ ਵਿਹੂਣੇ ਦੀ ਇੱਜ਼ਤ ਕੋਈ ਨਹੀਂ। ਭਰੋਸਾ, ਵਿਸਾਹੋ ਦਾ ਅਰਥ ਹੈ ਭਰੋਸਾ, ਉਹਦਾ ਵਿਸ਼ਵਾਸ ਭਰੋਸਾ ਵੀ ਕੋਈ ਨਹੀਂ ਹੈ।
ਜਿਸ ਨਾਮ ਹਿਰਦੈ ਸੋ ਸਭ ਮੈਂ ਜਾਤਾ।
ਜਿਹਦੇ ਹਿਰਦੇ ਵਿੱਚ ਨਾਮ ਹੈ ਨਾ, ਉਹ ਸਾਰਿਆਂ ਵਿੱਚ ਜਾਤਾ ਮੈਨੇ ਜਾਣਿਆ ਜਾਂਦਾ। ਦੁਨੀਆ ਵਿੱਚ ਉਸ ਦੀ ਮਹਿਮਾ ਹੁੰਦੀ ਹੈ, ਸ਼ੋਭਾ ਹੁੰਦੀ ਜਿਹਦੇ ਹਿਰਦੇ ਵਿੱਚ ਨਾਮ ਹੋਵੇ।
ਜਿਸ ਨਾਮ ਹਿਰਦੈ ਸੋ ਪੁਰਖ ਵਿਧਾਤਾ।
ਜਿਹਦੇ ਹਿਰਦੇ ਵਿੱਚ ਨਾਮ ਦੀ ਦਾਤ ਵਸਦੀ, ਉਹ ਪੁਰਖ ਵਿਧਾਤਾ ਹੈ। ਨਾਮ ਹਿਰਦੇ ਵਿੱਚ ਵਸਾਉਣ ਵਾਲਾ ਵੀ ਧੰਨਵਾਨ ਇੰਨਾ ਹੋ ਜਾਂਦਾ ਕਿ ਉਹ ਧਨ ਵੰਡਣ ਵਾਲਾ ਹੋ ਜਾਂਦਾ। ਗੁਰੂ ਨੇ ਆਪਣੇ ਸਿੱਖਾਂ ਨੂੰ ਵੀ ਇੰਨਾ ਧਨ ਬਖਸ਼ ਦਿੱਤਾ ਵੀ ਸਿੱਖਾਂ ਨੂੰ ਵੀ ਕਹਿਤਾ ਤੁਸੀਂ ਵੰਡ ਦਿਓ। ਬਾਬੇ ਸ਼ਾਲੋ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਚਨ ਕਰ ਦਿੱਤਾ, ਜੇ ਤੂੰ ਇਹ ਗੱਲ ਕਹਿ ਦਿੱਤੀ ਹੈ ਨਾ ਵੀ ਬਾਲਣ ਦਿਓ ਤੇ ਪੁੱਤ ਲੈ ਲਓ, ਪਰਿਵਾਰ ਲੈ ਲਓ, ਬੱਚੇ ਲੈ ਲਓ, ਧੀਆਂ ਪੁੱਤਰ ਲੈ ਲਓ, ਕਿਹਾ ਸੀ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ।
ਮਹਾਰਾਜ ਕਹਿੰਦੇ ਚੱਲ ਜੇ ਕਹਿ ਦਿੱਤਾ ਤੇ ਫਿਰ ਤੇਰੇ ਬਚਨ ਵੀ ਸੱਚ ਹੋਣਗੇ। ਸਤਿਗੁਰੂ ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਵਰਗੇ ਬੇਅੰਤ ਹੋਰ, ਬਾਬਾ ਬੁੱਢਾ ਸਾਹਿਬ ਵਰਗੇ ਬੇਅੰਤ ਗੁਰਸਿੱਖਾਂ ਦੀਆਂ ਵਡਿਆਈਆਂ ਮਿਲਦੀਆਂ ਨੇ, ਜਿਨ੍ਹਾਂ ਨੂੰ ਸਤਿਗੁਰਾਂ ਨੇ ਇੰਨਾ ਖਜ਼ਾਨਾ ਦੇ ਦਿੱਤਾ ਵੀ ਤੁਸੀਂ ਵੀ ਦੁਨੀਆ ਨੂੰ ਵੰਡੀ ਜਾਓ, ਮੁੱਕਦਾ ਹੀ ਨਹੀਂ ਤੁਹਾਡਾ। ਸਤਿਗੁਰੂ ਕਹਿੰਦੇ ਜਿਸ ਨਾਮ ਹਿਰਦੈ, ਕਹਿੰਦੇ ਨੇ ਸੋ ਪੁਰਖ ਵਿਧਾਤਾ, ਉਹ ਪੁਰਖ ਵਿਧਾਤਾ ਉਹਨਾਂ ਦੇ ਹਿਰਦੇ ਵਿੱਚ ਵਸਿਆ, ਉਹ ਵੀ ਧੰਨਵਾਨ ਹੋ ਗਏ, ਨਾਮ ਵਾਲੇ ਹੋ ਗਏ, ਉਹ ਵੀ ਵਿਧਾਤੇ ਪਰਮਾਤਮਾ ਵਿੱਚ ਅਭੇਦ ਹੋ ਗਏ।
ਜਿਸ ਨਾਮ ਹਿਰਦੇ ਸੋ ਸਭ ਤੇ ਉੱਚਾ।
ਜਿਹਦੇ ਹਿਰਦੇ ਵਿੱਚ ਵਾਹਿਗੁਰੂ ਦੀ ਯਾਦ ਵਸੀ, ਨਾਮ ਵਸਦਾ ਹੈ, ਉਹ ਸਭ ਤੇ ਉੱਚਾ, ਸਾਰਿਆਂ ਤੋਂ ਉੱਚਾ ਹੈ।
ਨਾਮ ਬਿਨਾ ਭਰਮ ਜੋਨੀ ਮੂਚਾ।
ਨਾਮ ਤੋਂ ਬਿਨਾਂ ਬੰਦਾ ਭਰਮ ਵਿੱਚ ਪਿਆ ਹੋਇਆ, ਜੂਨਾਂ ਵਿੱਚ ਮੂਚਾ, ਖੁਆਰ ਹੁੰਦਾ ਹੈ, ਫਸ ਜਾਂਦਾ ਹੈ।
ਜਿਸ ਨਾਮ ਹਿਰਦੇ ਤਿਸ ਪ੍ਰਗਟ ਪਹਾਰਾ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ। ਪਹਾਰਾ ਦਾ ਅਰਥ ਹੁੰਦਾ ਦੁਕਾਨ। ਜਿਹਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਹੈ, ਉਸ ਦੇ ਅੰਦਰ ਗੁਣਾਂ ਦੀ ਦੁਕਾਨ ਪ੍ਰਗਟ ਹੁੰਦੀ, ਭਾਵ ਉਹਦੇ ਗੁਣ ਦੁਨੀਆ 'ਚ ਜ਼ਾਹਰ ਹੁੰਦੇ ਹਨ।
ਜਿਸ ਨਾਮ ਹਿਰਦੇ ਤਿਸ ਮਿਟਿਆ ਅੰਧਿਆਰਾ।
ਜਿਹਦੇ ਹਿਰਦੇ ਵਿੱਚ ਨਾਮ ਹੈ, ਉਹਦੇ ਅੰਦਰ ਦਾ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ।
ਜਿਸ ਨਾਮ ਹਿਰਦੇ ਸੋ ਪੁਰਖ ਪਰਵਾਨ।
ਜਿਸ ਨਾਮ ਹਿਰਦੈ ਸੋ ਪੁਰਖ ਪ੍ਰਵਾਨ, ਉਹ ਪ੍ਰਵਾਨ ਹੋ ਗਏ ਪੁਰਖ ਜਿਨ੍ਹਾਂ ਦੇ ਅੰਦਰ ਨਾਮ ਵਸਿਆ। ਸਤਿਗੁਰੂ ਬਾਲਾ ਪ੍ਰੀਤਮ ਸਾਹਿਬ ਦੇ ਸਾਹਮਣੇ ਪੰਡਤ ਲਾਲ ਚੰਦ ਆ ਕੇ ਬਹਿ ਗਿਆ, ਕਹਿਣ ਲੱਗਾ ਮੇਰੇ ਨਾਲ ਚਰਚਾ ਕਰਕੇ ਵੇਖੋ, ਮੈਂ ਤੁਹਾਨੂੰ ਦੱਸਦਾ ਵਾਂ ਵਿਦਿਆ ਕੀ ਹੁੰਦੀ, ਮੈਂ ਤੁਹਾਨੂੰ ਦੱਸਦਾ ਵਾਂ ਅੱਖਰੀ ਗਿਆਨ ਕੀ ਹੁੰਦਾ ਏ, ਮੈਂ ਤੁਹਾਨੂੰ ਦੱਸਦਾ ਵਾਂ ਗ੍ਰੰਥ ਕੀ ਹੁੰਦੇ ਆ, ਮੇਰੇ ਨਾਲ ਚਰਚਾ ਕਰੋ। ਮਹਾਰਾਜ ਨੇ ਦੱਸੋ ਕਿਹੜੀ ਚਰਚਾ? ਆਂਦਾ ਮੈਂ ਪੜ੍ਹਦਾ ਰਮਾਇਣ ਜਾਂ ਮੈਂ ਪੜ੍ਹਦਾ ਗੀਤਾ, ਮੈਂ ਪੜ੍ਹਾਂਗਾ ਗ੍ਰੰਥਾਂ ਦੇ ਸ਼ਲੋਕ, ਤੁਸੀਂ ਕਰ ਦਿਓ ਅਰਥ। ਬਾਲਾ ਪ੍ਰੀਤਮ ਕਹਿਣ ਲੱਗੇ ਜੇ ਮੈਂ ਅਰਥ ਕਰਨ ਲੱਗ ਪਿਆ ਤੇ ਤੂੰ ਕਹਿਣਾ ਵਾ ਵੀ ਸ਼ਾਇਦ ਇਹਨਾਂ ਅਰਥ ਪੜ੍ਹੇ ਹੋਣਗੇ ਕਿਤੋਂ, ਵਿਚਾਰੇ ਹੋਣਗੇ, ਤੂੰ ਬੰਦਾ ਹੀ ਆਪੇ ਲੈ ਆ ਲੱਭ ਕੇ। ਜੇ ਕੁਛ ਵੇਖਣਾ ਹੈ, ਜੇ ਤੂੰ ਵਡਿਆਈ ਵੇਖਣੀ ਚਾਹੁੰਦਾ ਗੁਰੂ ਨਾਨਕ ਸਾਹਿਬ ਦੇ ਘਰ ਦੀ, ਤੇਰੇ ਅੰਦਰ ਹਉਮੈ ਬੋਲਦੀ, ਜਾਂ ਬੰਦਾ ਲੱਭ ਕੇ ਲਿਆ। ਛੱਜੂ ਝੀਵਰ ਨੂੰ ਲੈ ਆਇਆ। ਐਸੀ ਦਇਆ ਵਰਤਾਈ ਸਤਿਗੁਰਾਂ ਨੇ, ਐਸੀ ਰਹਿਮਤ ਵਰਤਾਈ, ਪੰਡਤ ਲਾਲ ਚੰਦ ਦੇ ਚਿਹਰੇ ਦੇ ਰੰਗ ਉੱਡ ਜਾਂਦੇ ਨੇ ਜਦੋਂ ਉਹ ਇੱਕ ਆਮ ਸਧਾਰਨ ਜਿਹਾ ਸਿੱਧਰਾ ਜਿਹਾ ਬੰਦਾ ਵੀ ਏਡੇ ਪਿਆਰੇ ਅਰਥ ਕਰ ਦਿੰਦਾ ਹੈ ਉਹ ਸ਼ਲੋਕਾਂ ਦੇ, ਗੀਤਾ ਦੇ ਸ਼ਲੋਕਾਂ ਦੇ। ਤੇ ਪੰਡਤ ਲਾਲ ਚੰਦ ਬੰਦਨਾ ਕਰਕੇ ਕਹਿਣ ਲੱਗਾ ਇਸ ਤੋਂ ਵੱਡਾ ਹੋਰ ਕੁਝ ਨਹੀਂ, ਇਸ ਤੋਂ ਵੱਡੀ ਵਿਦਿਆ ਵੀ ਕੋਈ ਨਹੀਂ, ਇਸ ਤੋਂ ਵੱਡੀ ਦਾਤ ਵੀ ਕੁਛ ਨਹੀਂ।
ਮਹਾਰਾਜ ਨੇ ਐਸੀ ਪ੍ਰਵਾਨਗੀ ਬਖਸ਼ੀ, ਐਸੀ ਵਡਿਆਈ ਬਖਸ਼ੀ, ਉਸ ਛੱਜੂ ਝੀਵਰ ਨੂੰ ਮਹਾਰਾਜ ਨੇ ਫਿਰ ਜਗਨਨਾਥਪੁਰੀ ਦੇ ਇਲਾਕੇ ਦਾ ਪ੍ਰਚਾਰਕ ਥਾਪਿਆ। ਪ੍ਰਚਾਰ ਕਰਦਾ ਕਰਦਾ ਸਿੱਖੀ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦਾ ਵੱਡੇ ਪੱਧਰ ਤੇ ਹੀ ਸਿੱਖੀ ਦੇ ਪਰਿਵਾਰ ਵਿੱਚ ਵਾਧਾ ਕਰ ਗਿਆ। ਜਗਨਨਾਥਪੁਰੀ ਵਿੱਚ ਰਿਹਾ ਦਾ ਪੁੱਤਰ ਗਾਂਹ ਪਰਿਵਾਰ ਚੋਂ ਗੁਲਜ਼ਾਰੀ ਹੋਇਆ, ਗੁਲਜ਼ਾਰੀ ਦਾ ਪੁੱਤਰ ਸਿੱਖ ਹੋਇਆ ਭਾਈ ਹਿੰਮਤ ਸਿੰਘ, ਪੰਜਾਂ ਪਿਆਰਿਆਂ 'ਚੋਂ ਜਿਹੜੇ ਸ਼ਾਮਲ ਹੋਏ ਸਨ। ਐਸੇ ਹੀ ਗੁਰਸਿੱਖ ਸਤਿਗੁਰੂ ਘਰ ਵਿੱਚ ਪ੍ਰਵਾਨ ਹੋ ਗਏ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸਦਾ ਹੈ।
ਨਾਮ ਬਿਨਾ ਫਿਰ ਆਵਣ ਜਾਣ।
ਨਾਮ ਤੋਂ ਬਿਨਾਂ ਜੀਵਨ ਦਾ ਆਵਣ ਜਾਣ ਭਾਵ ਜਨਮ ਮਰਨ ਦਾ ਗੇੜਾ ਬਣਦਾ ਹੈ।
ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ।
ਨਾਮ ਪ੍ਰਾਪਤ ਉਸੇ ਨੂੰ ਹੋਇਆ। ਪੰਜਵੇਂ ਪਾਤਸ਼ਾਹ ਕਹਿਣ ਲੱਗੇ ਸੰਗਤਾਂ ਨੂੰ ਸੰਬੋਧਨ ਕਰਕੇ, ਜਿਹੜੀਆਂ ਮਹਾਰਾਜ ਨੂੰ ਸਵਾਲ ਕਰਦੀਆਂ ਸੀ ਵੀ ਵੱਡਾ ਕੌਣ ਹੈ, ਮਹਾਰਾਜ ਨੇ ਨਾਮ ਦੀ ਮਹਿਮਾ ਰੱਜ ਕੇ ਕਰਕੇ ਆਖਿਆ ਵੀ ਇਹ ਪ੍ਰਾਪਤ ਵੀ ਉਹਨਾਂ ਨੂੰ ਹੁੰਦਾ ਜਿਹਦੇ ਉੱਤੇ ਦਇਆਵਾਨ ਪਰਮੇਸ਼ਰ ਹੋਵੇ।
ਸਾਧ ਸੰਗਤ ਮੈਂ ਰਖੇ ਗੋਪਾਲ।
ਸਤ ਸਾਧ ਸੰਗਤ ਵਿੱਚ ਪਰਮਾਤਮਾ ਗੋਪਾਲ ਵਾਹਿਗੁਰੂ ਨੂੰ ਵੇਖਣਾ ਕਰੇ।
ਆਵਣ ਜਾਣ ਰਹੇ ਸੁਖ ਪਾਇਆ।
ਉਹਨਾਂ ਦਾ ਆਉਣਾ ਜਾਣਾ, ਜਨਮ ਮਰਨ ਦਾ ਗੇੜਾ ਮੁੱਕ ਜਾਂਦਾ ਤੇ ਸੁੱਖ ਪ੍ਰਾਪਤ ਕਰਦੇ ਨੇ।
ਕਹੋ ਨਾਨਕ ਤਤੇ ਤਤ ਮਿਲਾਇਆ।
ਨਾਨਕ ਜੀ ਕਹਿੰਦੇ ਉਹਨਾਂ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਹਿਰਦੇ ਵਿੱਚ ਵਸਾਇਆ ਤੇ ਤਤੇ ਤਤ ਮਿਲਾਏ। ਉਹਨਾਂ ਦੇ ਜੀਵਨ ਦਾ ਹਿਰਦੇ ਦਾ ਤੱਤ ਪਰਮਾਤਮਾ ਦੇ ਨਾਮ ਰੂਪੀ ਤੱਤ ਨਾਲ ਮਿਲ ਜਾਂਦਾ ਹੈ, ਇੱਕਮੇਕ ਹੋ ਜਾਂਦਾ, ਅਭੇਦ ਹੋ ਜਾਂਦਾ ਹੈ, ਸਤਿਗੁਰ ਨਾਲ ਜੁੜ ਜਾਂਦੇ ਨੇ। ਸਤਿਗੁਰ ਕੀ ਪਵਿੱਤਰ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰੂ ਦਰਬਾਰ ਅੰਦਰ ਚੱਲ ਰਹੀਆਂ ਕਾਰ ਸੇਵਾਵਾਂ ਅੰਦਰ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤਤੇ ਤਤ ਮਿਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।